ਤੋ ਇਹ ਪੜਕ ਵਾਪਸੀ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਕਿਉਂ ਦੇ ਸੱਟਾਂ ਨਹੀਂ ਗਈ ਕਿਉਂ ਨਹੀਂ ਦੀ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਵੜ ਗਈ ਇਹ ਹੈਗੀ 30 ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬਿਆ ਸਿੰਘ ਛਾਇਲੀ ਹੈ ਜੀ ਇਹ ਘਟਨਾ ਤਾਂ ਜੀ ਬੇਟੀ ਪੜਦੀ ਇੱਥੇ ਕੋਸਲ ਗਾਲ ਦੇ ਚ اسی ਪਰिवार ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਦੇ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਜਿਹੜੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾ ਲਿੰਦਾ ਨਹੀਂ ਉਹਨਾਂ ਨੂੰ ਹਸਪਤਾਲ ਭੇਜਿਆ ਨਾਜ ਵਾਸਤੇ ਕੀ ਮੰਗ ਕਰਦੇ ਸੀ ਬੋਲਟੇ ਪਰਚਾ ਜਦੋਂ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਉਹ ਥਿੱਤੀ ਥਿੱਤੀ ਰਹਿ ਜਾਵੇ ਅਰੈਸਟ ਕਰਕੇ ਲੈ ਲੈ ਜਾਵੇ ਜੋ ਵੀ ਕੱਟਣਾ ਹੈ ਸਰਕਾਰ ਤੋਂ ਮਰਜ਼ੀ ਮੰਗ ਕਰਾਇਆ हां जी गुरप्रीत जी मैं पूछना चाहना किस तरह का एक्सीडेंट हुआ है ਇਹਦੇ ਵਿੱਚ ਪੂਰੀ ਗੱਲ ਦੱਸੋ ਕਿ ਅੱਜ ਸਵੇਰੇ 9 ਵਜੇ ਦਾ ਟੀਐਮ ਸੀਗਾ ਥਾਣੇ ਫੋਨ ਲਗਿਆ ਕਿ ਰਸਤਮ ਹਾਕਮ ਸਿੰਘ ਪੁੱਤਰ ਭਾਨ ਸਿੰਘ ਬਸ ਹੀ ਛਾਜ ਲਈ ਆਪਣੀ ਬੇਟੀ ਨੂੰ ਛੱਡਣ ਖੁਖਰਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈਟ ਤੋਂ ਦਿਨਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਮਚਕਾਰਲਾ ਟਰਾਲਾ ਸੀ ਜੀ ਜਿਹਦਾ ਨੰਬਰ ਨਹੀਂ ਦੇਖ ਸਕਿਆ ਤੇ ਉਰੇ ਥੱਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਤਮ ਸਿੰਘ ਜਖਮੀ ਹੋ ਗਿਆ ਇਹ ਬਹੁਤ ਤੋਂ ਤਫतीश ਚੱਲੀ ਹੈ ਜਲਦੀ ਹੀ ਦੋਸ਼ੀਆਂ ਨੂੰ ਤਰੇਸ ਕਰਕੇ ਕਾਨੂੰਨ ਕਦਮ ਅਦਾਲਤ ਕਰਕੇ ਅੱਗੇ ਕਾਰਵਾਈ ਅਮਰ ਸਿੰਘ ਟ੍ਰੈਲਾ ਚਾਲਕ ਰਾਂਡਾ ਚਾਲਕ ਨਾਮ ਪਤਾ ਅਜੇ ਨਹੀਂ ਲੱਗਦਾ ਹੈ ਕਿ ਤਫतीश ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ